ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਪੰਜਾਬੀ ਦੇ ਮਹੱਤਵਪੂਰਨ MCQ ਦੇ ਬਾਰੇ 'ਚ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਖਬਰਦਾਰ, ਅੱਗੇ ਪਹਾੜਾਂ ਤੋਂ ਪੱਥਰ ਡਿੱਗਦੇ ਹਨ। ਵਾਕ ਵਿੱਚ ਖਬਰਦਾਰ ਸ਼ਬਦ ਵਿਸਮਿਕ ਦੀ ਕਿਹੜੀ ਕਿਸਮ ਦਾ ਸ਼ਬਦ ਹੈ? ਕਿਹੜਾ ਵਿਸਮਿਕ ਹੈ? ਆਪਸ਼ਨ ਸੀ, ਸੂਚਨਾਵਾਚਕ ਵਿਸਮਿਕ। ਹਾਥੀਆਂ ਦੇ ਰੱਖਣ ਦੀ ਜਗ੍ਹਾ ਲਈ ਵਰਤੇ ਜਾਂਦੇ ਸ਼ਬਦ ਦਾ ਸ਼ੁੱਧ ਰੂਪ ਚੁਣੋ। ਕਿਹੜਾ ਸ਼ੁੱਧ ਰੂਪ? ਆਪਸ਼ਨ ਸੀ। ਸ਼ੁੱਧ ਵਾਕ ਚੁਣੋ। ਕੀ ਆਏਗਾ? ਆਪਸ਼ਨ ਸੀ। ਸਹੀ ਸ਼ਬਦ ਜੋੜ ਚੁਣੋ। ਕੀ ਆਏਗਾ? Option A. ਹੇਠ ਲਿਖਿਆਂ ਵਿੱਚੋਂ ਕਿਹੜਾ ਪੰਜਾਬੀ ਸ਼ਬਦ ਸਟੇਟ ਆਫੀਸਰ ਦੇ ਅਰਥਾਂ ਨੂੰ ਨਵ ਪ੍ਰਗਟਾਉਂਦਾ ਹੈ? ਕੀ ਆਏਗਾ? ਆਪਸ਼ਨ ਏ, ਮਿਲਕ ਅਫਸਰ। ਨਜ਼ਰਸਾਨੀ ਜਾਂ ਸਮੀਖਿਆ ਲਈ ਅੰਗਰੇਜ਼ੀ ਦਾ ਕਿਹੜਾ ਸ਼ਬਦ ਢੁਕਵਾਂ ਹੈ? ਕੀ ਆਏਗਾ? Option C, review. ਲੈਕਸੀਕੋਗ੍ਰਾਫਰ ਲਈ ਪੰਜਾਬੀ ਵਿੱਚ ਕਿਹੜਾ ਸ਼ਬਦ ਵਰਤਿਆ ਜਾਂਦਾ ਹੈ? ਕੀ ਆਏਗਾ? ਆਪਸ਼ਨ ਬੀ, ਕੋਸ਼ਕਾਰ। ਅੰਗਰੇਜ਼ੀ ਦੇ ਸ਼ਬਦ ਡਿਸਟ੍ਰਿਕਟ ਲਈ ਸ਼ੁੱਧ ਪੰਜਾਬੀ ਰੂਪ ਚੁਣੋ।
ਕੀ ਆਏਗਾ? ਆਪਸ਼ਨ ਏ, ਚੀਲਾ। ਹਫ਼ਤੇ ਦੇ ਦਿਨ ਦੇ ਨਾਂ ਲਈ ਸ਼ੁੱਧ ਪੰਜਾਬੀ ਰੂਪ ਚੁਣੋ। ਕੀ ਆਏਗਾ? ਆਪਸ਼ਨ ਸੀ। ਅੰਗਰੇਜ਼ੀ ਮਹੀਨੇ ਸਤੰਬਰ ਨੂੰ ਪੰਜਾਬੀ ਵਿੱਚ ਸ਼ੁੱਧ ਰੂਪ ਵਿੱਚ ਕਿਸ ਤਰ੍ਹਾਂ ਲਿਖਿਆ ਜਾਵੇਗਾ? ਕਿਸ ਤਰ੍ਹਾਂ ਲਿਖਿਆ ਜਾਏਗਾ? Option B. Gurmukhi ਗਿਣਤੀ ਵਿੱਚ ਲਿਖੇ 3.25 ਨੂੰ ਅੰਗਰੇਜ਼ੀ ਵਿੱਚ ਕਿਸ ਤਰ੍ਹਾਂ ਲਿਖਿਆ ਜਾਵੇਗਾ? ਕੀ ਆਏਗਾ? Option A, 3 and a quarter. ਆ ਇੱਕ ਅੰਕ ਪਾਇਆ ਹੋਇਆ ਹੈ, ਇਸ ਨੂੰ ਆਪਾਂ ਗੁਰਮੁਖੀ ਗਿਣਤੀ ਵਿੱਚ ਕਿਸ ਤਰ੍ਹਾਂ ਲਿਖਾਂਗੇ? ਕਿਸ ਤਰ੍ਹਾਂ ਲਿਖਾਂਗੇ? ਆਪਸ਼ਨ ਡੀ, 5:45। ਇਹ ਕੀ ਲਿਖਿਆ ਹੋਇਆ ਹੈ? 5:45। 79 ਨੂੰ ਅੰਕਾਂ ਵਿੱਚ ਕਿਵੇਂ ਲਿਖਿਆ ਜਾਏਗਾ? 79 ਕਿਵੇਂ ਲਿਖਾਂਗੇ? Option C. Gurmukhi ਲਿਪੀ ਕਿਹੜੇ ਲਿਪੀ ਪਰਿਵਾਰ ਵਿੱਚੋਂ ਜਨਮੀ ਹੈ? ਕੀ ਆਏਗਾ? ਆਪਸ਼ਨ ਸੀ, ਬ੍ਰਹਮੀ। ਅਸੀਂ ਆ ਗਏ ਹਾਂ ਵਾਕ ਵਿੱਚ ਕਿਹੜਾ ਸ਼ਬਦ ਉਦੇਸ਼ ਹੈ? ਕੀ ਆਏਗਾ? ਆਪਸ਼ਨ ਏ, ਅਸੀਂ। ਨਵੇਂ ਭਾਸ਼ਾ ਵਿਗਿਆਨੀਆਂ ਅਨੁਸਾਰ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਇਕਾਈ ਕਿਸ ਨੂੰ ਕਿਹਾ ਜਾਂਦਾ ਹੈ? ਕਿਸ ਨੂੰ ਕਹਿੰਦੇ ਨੇ? ਆਪਸ਼ਨ ਡੀ, ਭਾਵਾਂਸ਼ ਨੂੰ। ਆਪਣੀ ਸਰਕਾਰ ਨੂੰ ਸਰਕਾਰ-ਏ ਖਾਲਸਾ ਤੇ ਦਰਬਾਰ ਨੂੰ ਦਰਬਾਰ-ਏ ਖਾਲਸਾ ਨਾਂ ਕਿਸ ਨੇ ਦਿੱਤਾ?
ਕੀ ਆਏਗਾ? ਆਪਸ਼ਨ ਬੀ, ਮਹਾਰਾਜਾ ਰਣਜੀਤ ਸਿੰਘ ਜੀ ਨੇ। ਪਹਿਲਾ ਐਂਗਲੋ ਸਿੱਖ ਯੁੱਧ ਕਿਸ ਕਿਸ ਦਰਮਿਆਨ ਹੋਇਆ? ਕੀ ਆਏਗਾ? ਆਪਸ਼ਨ ਏ, ਸਿੱਖ ਰਾਜ ਅਤੇ ਅੰਗਰੇਜ਼ਾਂ ਵਿਚਕਾਰ। ਪੰਜਾਬੀ ਕੁੜੀਆਂ ਦੀ ਹਰਮਨ ਪਿਆਰੀ ਲੋਕ ਖੇਡ ਕਿਹੜੀ ਹੈ? ਕੀ ਆਏਗਾ? ਆਪਸ਼ਨ ਸੀ। ਲੜਕੇ ਦੇ ਵਿਆਹ ਸਮੇਂ ਲੜਕੇ ਵਾਲਿਆਂ ਦੇ ਘਰ ਕਿਹੜੇ ਗੀਤ ਗਾਏ ਜਾਂਦੇ ਹਨ? ਕੀ ਆਏਗਾ? ਆਪਸ਼ਨ ਬੀ, ਘੋੜੀਆਂ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ 20 MCQ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ MCQ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ।